ਅੱਠੇ ਪਹਿਰ ਟਹਿਲ ਸੇਵਾ ਲਹਿਰ ਦੇ ਮੁੱਖ ਸੇਵਾਦਾਰ ਮੋਰਚਾ ਕੋਆਰਡੀਨੇਟਰ ਭਾਈ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਬੇਅਦਬੀਆਂ ਦੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਸਮਾਣਾ ਟਾਵਰ ਮੋਰਚਾ ਲਗਾਉਣ ਵਾਲੇ ਭਾਈ ਗੁਰਜੀਤ ਸਿੰਘ ਖਾਲਸਾ ਦੀ ਹਮਾਇਤ ਵਿੱਚ ਦਸ ਮਈ ਨੂੰ ਸਮਾਣਾ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਜਿਸ ਵਿੱਚ ਪੰਥਕ ਸ਼ਖਸੀਅਤਾਂ ਹਾਜ਼ਰੀ ਭਰਨਗੀਆਂ। ਅੱਠੇ ਪਹਿਰ ਟਹਿਲ ਸੇਵਾ ਲਹਿਰ ਦੇ ਮੁੱਖ ਸੇਵਾਦਾਰ ਮੋਰਚਾ ਕੋਆਰਡੀਨੇਟਰ ਭਾਈ ਗੁਰਪ੍ਰੀਤ ਸਿੰਘ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਤੋਂ ਇੱਕੋ ਮੰਗ ਹੈ ਕਿ ਬੇਅਦਬੀਆਂ ਦੇ ਦੋਸ਼ੀਆਂ ਲਈ ਫਾਂਸੀ ਜਾਂ ਉਮਰ ਕੈਦ ਦੀ ਸਜ਼ਾ ਦਾ ਕਾਨੂੰਨ ਬਣਾਵੇ।
ਇੱਕ ਬੜਾ ਵੱਡਾ ਪੰਥਕ ਇਕੱਠ ਬੇਅਦਬੀ ਗੁਰਾਂ ਦੀ ਰੋਕਣ ਲਈ ਪੰਥ ਸਮਾਣੇ ਚੱਲਿਆ। ਦਸ ਮਈ ਨੂੰ ਦਿਨ ਸ਼ਨੀਵਾਰ ਇੱਕ ਬਹੁਤ ਵੱਡਾ ਇਕੱਠ ਜੋ ਹੈ ਸਮਾਣਾ ਜੋ ਕਚਹਿਰੀਆਂ ਨੇ ਉਹਦੇ ਨਜ਼ਦੀਕ ਪਾਰਕ ਦੇ ਵਿੱਚ, ਜਿੱਥੇ ਕੋਈ ਟਾਵਰ ਦੇ ਉੱਤੇ ਭਾਈ ਗੁਰਜੀਤ ਸਿੰਘ ਖਾਲਸਾ ਪਿਛਲੇ ਸੱਤ ਮਹੀਨਿਆਂ ਤੋਂ ਤਪੱਸਿਆ ਕਰ ਰਹੇ ਨੇ। ਪਿਛਲੇ ਕਰੀਬ ਚਾਰ ਮਹੀਨਿਆਂ ਤੋਂ ਉਹਨਾਂ ਰੋਟੀ ਛੱਡੀ ਹੋਈ ਹੈ। ਸੋ ਇੱਕ ਭਾਰੀ ਤਪੱਸਿਆ ਜਿਹੜੀ ਚੱਲਦੀ ਪਈ ਹੈ, ਉਹਨੂੰ ਹੋਰ ਉੱਚਾ ਚੁੱਕਣ ਦੇ ਵਾਸਤੇ, ਉਸ ਮੰਗ ਦੇ ਉੱਤੇ ਹੋਰ ਵਜਨ ਪਾਉਣ ਦੇ ਵਾਸਤੇ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਹੋਰ ਧਰਮਾਂ ਦੇ ਪਵਿੱਤਰ ਗ੍ਰੰਥਾਂ ਦੇ ਵਾਸਤੇ ਜਿਹੜੇ ਦੁਸ਼ਟ ਇਹਨਾਂ ਦੀ ਬੇਅਦਬੀ ਕਰਦੇ ਨੇ, ਉਹਨਾਂ ਦੇ ਵਾਸਤੇ ਇੱਕ ਬੇਮਿਸਾਲ ਸਜ਼ਾ ਦਾ ਕਾਨੂੰਨ ਬਣੇ, ਤਾਂ ਕਿ ਇੱਕ ਖੌਫ, ਇੱਕ ਡਰ ਪੈਦਾ ਹੋਏ ਉਹਨਾਂ ਦੁਸ਼ਟਾਂ ਦੇ ਮਨਾਂ ਦੇ ਵਿੱਚ, ਜਿਹੜੇ ਕਿ ਨਿਤਾ ਪ੍ਰਤੀ ਆਪਾਂ ਨੂੰ ਐਸੀਆਂ ਮਾੜੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ, ਬੇਅਦਬੀ ਦੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ। ਸੋ ਆਓ ਸਾਰੇ ਵੀਰ ਇਕੱਠੇ ਹੋ ਕੇ ਬਾਪੂ ਤੇਰੀ ਸ਼ਾਨ ਬਦਲੇ ਪੁੱਤ ਚੱਲ ਪਏ ਸਮਾਣੇ ਨੂੰ, ਇੱਕ ਜਜ਼ਬਾ ਲੈ ਕੇ ਸਾਰੀ ਨੌਜਵਾਨੀ ਪੰਜਾਬ ਦੀ, ਸਾਰੇ ਆਪਾਂ ਗੁਰੂ ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਇਕੱਠੇ ਹੋ ਕੇ ਆਓ ਸਮਾਣੇ ਪਹੁੰਚੀਏ ਤੇ ਤਗੜੇ ਹੋ ਕੇ ਸਰਕਾਰ ਨੂੰ ਇੱਕ ਮੰਗ ਕਰੀਏ ਭਈ ਗੁਰਜੀਤ ਸਿੰਘ ਖਾਲਸਾ ਇਕੱਲਾ ਨਹੀਂ ਹੈ, ਅਸੀਂ ਸਾਰੇ ਉਹਦੇ ਨਾਲ ਹੈ। ਸੋ ਇਹ ਇੱਕ ਬਹੁਤ ਵੱਡਾ ਪੰਥਕ ਇਕੱਠ ਸਮਾਣੇ ਵਿਖੇ ਹੋ ਰਿਹਾ, ਤੁਸੀਂ ਵੀ ਪਹੁੰਚਿਓ, ਕਰ ਲਓ ਕਮਰ ਕੱਸੇ ਜੀ।
ਸਾਧ ਸੰਗਤ ਜੀ, ਕਿ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਬੈਠੇ ਸਿਰਫ ਇਸ ਕਰਕੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀ ਰੋਕੀ ਜਾਏ। ਆਪ ਸੰਗਤ ਉਹਨਾਂ ਨੂੰ ਸਹਿਯੋਗ ਵੀ ਬਖਸ਼ ਰਹੇ ਹੋ, ਅਗਾਂਹ ਵੀ ਬਖਸ਼ਿਓ। ਸਤਿਗੁਰੂ ਅੱਗੇ ਅਰਦਾਸ ਹੈ, ਹਰ ਸਿੱਖ ਇਸ ਭਾਵਨਾ ਨੂੰ ਲੈ ਕੇ ਤੁਰਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਮਾਣ ਅਸੀਂ ਸਾਰੇ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦਸ ਮਈ ਨੂੰ।
ਦਸ ਮਈ ਨੂੰ।
ਦਸ ਮਈ ਨੂੰ ਤੇ ਸੰਗਤ ਦਾ ਇਕੱਠ ਬੁਲਾਇਆ ਜੀ, ਕਿਰਪਾ ਕਰਿਓ ਆਪ ਜੀ ਸਾਥ ਦੇ।
ਬੇਅਦਬੀਆਂ ਕਰਦੇ ਜਿਹੜੇ, ਰੱਬ ਤੋਂ ਵੀ ਨਾ ਡਰਦੇ ਜਿਹੜੇ, ਫਾਂਸੀ ਜਾਂ ਉਮਰ ਕੈਦ ਮਿਲੇ ਸਾਜ਼ਿਸ਼ਾਂ ਘੜਦੇ ਜਿਹੜੇ, ਐਸਾ ਕਾਨੂੰਨ ਲਿਆਣੇ ਨੂੰ ਬਾਪੂ ਤੇਰੀ ਸ਼ਾਨ ਦੇ ਬਦਲੇ ਪੁੱਤ ਚੱਲ ਪਏ ਸਮਾਣੇ ਨੂੰ, ਬਾਪੂ ਤੇਰੀ ਸ਼ਾਨ ਦੇ ਬਦਲੇ ਪੁੱਤ ਚੱਲ ਪਏ ਸਮਾਣੇ ਨੂੰ, ਬਾਪੂ ਤੇਰੀ ਸ਼ਾਨ ਦੇ ਬਦਲੇ।
ਵੀਰ ਸਾਡਾ ਟਾਵਰ ਚੜਿਆ, ਜਾ ਕੇ ਨਾ ਕੋਈ ਲੀਡਰ ਖੜਿਆ। ਪੌ ਬਾਗ ਚ ਠੰਡ ਵਿੱਚ ਠਰਿਆ, ਗਰਮੀ ਵਿੱਚ ਧੁੱਪੇ ਰੜਿਆ। ਉਹਦੀ ਲਾਜ ਪਗਾਣੇ ਨੂੰ ਬਾਪੂ ਤੇਰੀ ਸ਼ਾਨ ਦੇ ਬਦਲੇ ਪੁੱਤ ਚੱਲ ਪਏ ਸਮਾਣੇ ਨੂੰ। ਬਾਪੂ ਤੇਰੀ ਸ਼ਾਨ ਦੇ ਬਦਲੇ ਪੁੱਤ ਚੱਲ ਪਏ ਸਮਾਣੇ ਨੂੰ। ਬਾਪੂ ਤੇਰੀ ਸ਼ਾਨ ਦੇ ਬਦਲੇ। ਲਾ ਕੇ ਜੋ ਲਾਰੇ ਮੁਕਰੇ, ਵਾਅਦਿਆਂ ਤੇ ਨਾ ਪੂਰੇ ਉਤਰੇ। ਆਗੇ ਜੋ ਵੇਚ ਜ਼ਮੀਰਾਂ, ਰਾਜੇ ਉਹ ਨਾ ਸ਼ੁਕਰੇ। ਸੁੱਤੇ ਪਏ ਜਗਾਣੇ ਨੂੰ ਬਾਪੂ ਤੇਰੀ ਸ਼ਾਨ ਦੇ ਬਦਲੇ ਪੁੱਤ ਚੱਲ ਪਏ ਸਮਾਣੇ ਨੂੰ। ਬਾਪੂ ਤੇਰੀ ਸ਼ਾਨ ਦੇ ਬਦਲੇ ਪੁੱਤ ਚੱਲ ਪਏ ਸਮਾਣੇ ਨੂੰ। ਬਾਪੂ ਤੇਰੀ ਸ਼ਾਨ ਦੇ ਬਦਲੇ। ਸਾਡੇ ਲਈ ਸਰਬੰਸ ਵਾਰਿਆ, ਸੋਚੋ ਅਸੀਂ ਮੁੱਲ ਕੀ ਤਾਰਿਆ। ਗੁਰਪ੍ਰੀਤ ਮਨ ਭਰਿਆ ਆ, ਕੱਲੇ ਜਦੋਂ ਬਹਿ ਵਿਚਾਰਿਆ। ਚੱਲੇ ਕਰਜ਼ ਚੁਕਾਣੇ ਨੂੰ ਬਾਪੂ ਤੇਰੀ ਸ਼ਾਨ ਦੇ ਬਦਲੇ ਪੁੱਤ ਚੱਲ ਪਏ ਸਮਾਣੇ ਨੂੰ। ਬਾਪੂ ਤੇਰੀ ਸ਼ਾਨ ਦੇ ਬਦਲੇ ਪੁੱਤ ਚੱਲ ਪਏ ਸਮਾਣੇ ਨੂੰ। ਬਾਪੂ ਤੇਰੀ ਸ਼ਾਨ ਦੇ ਬਦਲੇ।